ਜ਼ਿੰਦਗੀ ਦੇ ਵਿੱਚ ਕਈ ਇਨਸਾਨਾਂ ਦਾ ਮਕਸਦ ਤੇ ਸੇਵਾ ਭਾਵਨਾ ਹੀ ਕਰਨਾ ਹੈ, ਉਸੇ ਤਰ੍ਹਾਂ ਹੀ ਕਰ ਰਿਹਾ ਹੈ ਬੰਟੀ ਡੱਲੇਵਾਲਾ, ਜੋ ਕਿ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਕਈ ਜਾਨਾਂ ਬਚਾ ਚੁੱਕਿਆ ਹੈ। ਗੱਲ ਕਰ ਲਈਏ, ਤੁਸੀਂ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਲੋਕਾਂ ਦੀਆਂ ਜਾਨਾਂ ਬਚਾਉਂਦੇ ਹੋ, ਉਹ ਵੀ ਕਿਸੇ ਲਾਲਚ ਤੋਂ, ਕਿਸੇ ਸਵਾਰਥ ਤੋਂ ਬਿਨਾਂ, ਕਿਸੇ ਪੈਸੇ ਤੋਂ। ਅਜਿਹਾ ਕੀ ਹੋਇਆ ਸੀ ਮਨ ਦੇ ਵਿੱਚ, ਅਜਿਹਾ ਕਿਉਂ ਸੋਚਿਆ ਵੀ ਇਹੀ ਯਾਰ ਸੇਵਾ ਕਰ ਲਈ ਜਾਵੇ, ਮੁੰਡੇ ਤਾਂ ਕੰਮ ਹੋਰ ਬਥੇਰੇ ਕਰਦੇ ਨੇ?
ਨੌਜਵਾਨ ਮੁੰਡੇ ਨਹਿਰਾਂ ਦੇ ਵਿੱਚ ਨਹਾਉਣ ਜਾਂਦੇ ਆ, ਜਿਨ੍ਹਾਂ ਨੂੰ ਨਹੀਂ ਨਹਾਉਣਾ ਆਉਂਦਾ ਉਹ ਇੱਕ ਦੂਜੇ ਨੂੰ ਦੇਖਦੇ ਨਹਿਰ ਦੇ ਵਿੱਚ ਛਾਲ ਮਾਰ ਦਿੰਦੇ ਆ। ਚਾਹੇ ਨਹਿਰ ਆ ਚਾਹੇ ਸੂਆ ਵਾ, ਕੋਈ ਵੀ ਜਾਣੀ ਡੂੰਘਾਈ ਵਾਲੀ ਜਗ੍ਹਾ ਦੇ ਵਿੱਚ ਜਦੋਂ ਛਾਲ ਮਾਰ ਦਿੰਦੇ ਆ ਤਾਂ ਉਹਨਾਂ ਦੀ ਜਾਨ ਚਲੀ ਜਾਂਦੀ ਆ ਜੀ ਡੁੱਬਣ ਨਾਲ।
ਬੰਟੀ ਬਾਈ, ਲੱਗਦਾ ਨਹੀਂ ਪਹਿਲਾਂ ਤਾਂ ਸਾਨੂੰ ਆਪ ਨੂੰ ਇਹ ਚੀਜ਼ਾਂ ਨੂੰ ਅਵਾਇਡ ਕਰਨਾ ਚਾਹੀਦਾ, ਸਾਨੂੰ ਜਦ ਤੈਰੀ ਨਹੀਂ ਆਉਂਦੀ, ਨਹੀਂ ਆਉਣਾ ਚਾਹੀਦਾ ਸਾਨੂੰ ਨਹਿਰਾਂ ਤੇ ਡੂੰਘੇ ਪਾਣੀਆਂ ਦੇ ਵਿੱਚ, ਇਹ ਤਾਂ ਪਤਾ ਨਹੀਂ ਪਤਾ ਸਾਨੂੰ ਕਿੰਨਾ ਕੁ ਡੂੰਘਾ।
ਅਸੀਂ ਵੀ ਜਦੋਂ ਜਾਂਦੇ ਹਾਂ ਜੀ ਆਪਦੀ ਜਾਨ ਜੋਖਮ ਦੇ ਵਿੱਚ ਪਾ ਕੇ ਜਾਂਦੇ ਹਾਂ। ਜਦੋਂ ਕਿਸੇ ਵੀ ਡੈੱਡ ਬੋਡੀ ਨੂੰ ਸਰਚ ਕਰਦੇ ਹਾਂ, ਕੱਚ ਵੱਜਦੇ ਆ ਹੱਥਾਂ ਪੈਰਾਂ ਦੇ ਵਿੱਚ, ਸਾਡੇ ਜ਼ਖਮ ਹੋ ਜਾਂਦੇ ਆ ਜੀ। ਅਤੇ ਬਹੁਤ ਹੀ ਜ਼ਿਆਦਾ ਸਾਨੂੰ ਆਪਦਾ ਨਹੀਂ ਪਤਾ ਵੀ ਅਸੀਂ ਨਹਿਰ ਦੇ ਵਿੱਚੋਂ ਨਿਕਲਾਂਗੇ ਜਾਂ ਨਹੀਂ। ਸਾਨੂੰ ਮਜਬੂਰੀ ਕਾਰਨ ਹੁਣ ਨਹਿਰ ਦੇ ਵਿੱਚ ਵੜਨਾ ਪੈਂਦਾ ਵਾ। ਅੱਜ ਵੀ ਨੌਜਵਾਨ ਸੰਗਰੂਰ ਤੋਂ ਆ ਕੇ ਸੁਧਾਰ ਨਹਾਉਣ ਲੱਗਿਆ ਨਹਿਰ ਦੇ ਵਿੱਚ ਜੀ, ਡੁੱਬ ਗਿਆ ਉਹ, ਅਤੇ ਉਹਨਾਂ ਦੇ ਘਰੇ ਵੀ ਹਜੇ ਮਾਂ ਬਾਪ ਨੂੰ ਨਹੀਂ ਪਤਾ।
ਤੁਹਾਡੀ ਸੇਫਟੀ ਨੂੰ ਕੌਣ ਦੇਖਦਾ, ਕਿਵੇਂ ਰੱਖਦੇ ਹੋ ਆਪਣੀ ਸੇਫਟੀ ਨੂੰ? ਵੀ ਜ਼ਰੂਰੀ ਵੀ ਨੇ ਡੂੰਘੇ ਪਾਣੀ ਨੇ, ਸਿਲੰਡਰ ਵੀ ਚਾਹੀਦਾ, ਆਕਸੀਜਨ ਦੀ ਵੀ ਲੋੜ ਪੈ ਜਾਂਦੀ ਹੈ, ਤੁਸੀਂ ਪਾਣੀ ਦੇ ਵਿੱਚ ਉਤਰਦੇ ਹੋ, ਤੁਹਾਡਾ ਖਿਆਲ ਕੌਣ ਰੱਖਦਾ ਫਿਰ?
ਅਸੀਂ ਬਸ ਪਰਮਾਤਮਾ ਦੇ ਆਸਰੇ ਅਸੀਂ ਵੀ ਤੁਰੇ ਫਿਰਦੇ ਹਾਂ ਜੀ।
ਬੰਟੀ ਬਾਈ, ਤੁਸੀਂ ਦੱਸਦੇ ਹੋ ਕਈ ਮਾਵਾਂ ਦੇ ਪੁੱਤ ਤੁਸੀਂ ਨਹਿਰਾਂ ਦੇ ਵਿੱਚੋਂ ਕੱਢਦੇ ਹੋ, ਤੁਹਾਡੀ ਮਾਂ ਵੀ ਤੁਹਾਨੂੰ ਰੋਕਦੀ ਹੋਣੀ ਆ ਵੀ ਪੁੱਤ ਇਹ ਕੀ ਕਰਨ ਲੱਗ ਗਿਆ, ਤੇ ਉਹ ਮਾਂ ਦਾ ਵੀ ਦਿਲ ਧੜਕਦਾ ਹੋਣਾ।
ਹਰ ਰੋਜ਼ ਹੀ ਗਾਲਾਂ ਪੈਂਦੀਆਂ ਜੀ, ਘਰ ਦੇ ਤਾਂ ਬਹੁਤ ਜ਼ਿਆਦਾ ਸਾਨੂੰ ਜਾਣੀ ਇਹ ਕੰਮਾਂ ਤੋਂ ਰੋਕਦੇ ਆ।
ਸਤਿ ਸ਼੍ਰੀ ਅਕਾਲ, Punjab Di gall ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਜ਼ਿੰਦਗੀ ਦੇ ਵਿੱਚ ਕਈ ਇਨਸਾਨਾਂ ਦਾ ਮਕਸਦ ਤੇ ਸੇਵਾ ਭਾਵਨਾ ਹੀ ਕਰਨਾ ਹੈ, ਉਸੇ ਤਰ੍ਹਾਂ ਹੀ ਕਰ ਰਿਹਾ ਹੈ ਬੰਟੀ ਡੱਲੇਵਾਲਾ, ਜੋ ਕਿ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਕਈ ਜਾਨਾਂ ਬਚਾ ਚੁੱਕਿਆ ਹੈ। ਦੱਸ ਦੇਵਾਂ ਕਿ ਬੰਟੀ ਡੱਲੇਵਾਲਾ ਗੋਤਾਖੋਰ ਦੇ ਰੂਪ ਦੇ ਵਿੱਚ ਸੇਵਾਵਾਂ ਕਰ ਰਹੇ ਨੇ, ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਾਂਦੇ ਨੇ। ਜੇਕਰ ਅਜਿਹੀ ਦੁਰਘਟਨਾ ਘਟ ਜਾਂਦੀ ਹੈ, ਕੋਈ ਨਹਿਰ ਦੇ ਪਾਣੀ ਵਿੱਚ ਡੁੱਬ ਜਾਂਦਾ ਤੇ ਬੰਟੀ ਡੱਲੇਵਾਲਾ ਉਹ ਸੇਵਾ ਕਰਦੇ ਨੇ, ਲੋਕਾਂ ਦੀਆਂ ਜਾਨਾਂ ਬਚਾਉਂਦੇ ਨੇ। ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਸਾਰੇ ਭੈਣ ਭਰਾਵਾਂ ਨੂੰ। ਅਤੇ
ਠੀਕ ਆ ਬਾਈ ਜੀ, ਗੱਲ ਕਰ ਲਈਏ, ਤੁਸੀਂ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਲੋਕਾਂ ਦੀਆਂ ਜਾਨਾਂ ਬਚਾਉਂਦੇ ਹੋ, ਉਹ ਵੀ ਕਿਸੇ ਲਾਲਚ ਤੋਂ, ਕਿਸੇ ਸਵਾਰਥ ਤੋਂ ਬਿਨਾਂ, ਕਿਸੇ ਪੈਸੇ ਤੋਂ। ਅਜਿਹਾ ਕੀ ਹੋਇਆ ਸੀ ਮਨ ਦੇ ਵਿੱਚ, ਅਜਿਹਾ ਕਿਉਂ ਸੋਚਿਆ ਵੀ ਇਹੀ ਯਾਰ ਸੇਵਾ ਕਰ ਲਈ ਜਾਵੇ, ਮੁੰਡੇ ਤਾਂ ਕੰਮ ਹੋਰ ਬਥੇਰੇ ਕਰਦੇ ਨੇ?
ਅਸੀਂ ਸਿਆਲਾਂ ਦੇ ਵਿੱਚ ਤਾਂ ਹਲਵਾਈ ਦਾ ਕੰਮ ਕਰਦਾ ਜੀ ਮੈਂ, ਅਤੇ ਗਰਮੀਆਂ ਮਹੀਨੇ ਜਦੋਂ ਆ ਜਾਂਦੇ ਆ ਜੀ, ਨੌਜਵਾਨ ਮੁੰਡੇ ਨਹਿਰਾਂ ਦੇ ਵਿੱਚ ਨਹਾਉਣ ਜਾਂਦੇ ਆ। ਜਿਨ੍ਹਾਂ ਨੂੰ ਨਹੀਂ ਨਹਾਉਣਾ ਆਉਂਦਾ ਉਹ ਇੱਕ ਦੂਜੇ ਨੂੰ ਦੇਖਦੇ ਨਹਿਰ ਦੇ ਵਿੱਚ ਛਾਲ ਮਾਰ ਦਿੰਦੇ ਆ, ਚਾਹੇ ਨਹਿਰ ਆ ਚਾਹੇ ਸੂਆ ਵਾ, ਕੋਈ ਵੀ ਜਾਣੀ ਡੂੰਘਾਈ ਵਾਲੀ ਜਗ੍ਹਾ ਦੇ ਵਿੱਚ ਜਦੋਂ ਛਾਲ ਮਾਰ ਦਿੰਦੇ ਆ ਤਾਂ ਉਹਨਾਂ ਦੀ ਜਾਨ ਚਲੀ ਜਾਂਦੀ ਆ ਜੀ ਡੁੱਬਣ ਨਾਲ। ਅਤੇ
ਠੀਕ ਹੈ, ਠੀਕ ਹੈ। ਬੰਟੀ ਬਾਈ, ਲੱਗਦਾ ਨਹੀਂ ਪਹਿਲਾਂ ਤਾਂ ਸਾਨੂੰ ਆਪ ਨੂੰ ਇਹ ਚੀਜ਼ਾਂ ਨੂੰ ਅਵਾਇਡ ਕਰਨਾ ਚਾਹੀਦਾ? ਸਾਨੂੰ ਜਦ ਤੈਰੀ ਨਹੀਂ ਆਉਂਦੀ, ਨਹੀਂ ਆਉਣਾ ਚਾਹੀਦਾ ਸਾਨੂੰ ਨਹਿਰਾਂ ਤੇ ਡੂੰਘੇ ਪਾਣੀਆਂ ਦੇ ਵਿੱਚ, ਇਹ ਤਾਂ ਪਤਾ ਨਹੀਂ ਪਤਾ ਸਾਨੂੰ ਕਿੰਨਾ ਕੁ ਡੂੰਘਾ ਇਹ।
ਹਾਂਜੀ, ਇਹ ਤਾਂ ਜੀ ਅਸੀਂ ਵੀ ਜਦੋਂ ਜਾਂਦੇ ਹਾਂ ਜੀ ਆਪਦੀ ਜਾਨ ਜੋਖਮ ਦੇ ਵਿੱਚ ਪਾ ਕੇ ਜਾਂਦੇ ਹਾਂ, ਕਿਉਂਕਿ ਜੀ ਇਹਨਾਂ ਦੇ ਨਹਿਰਾਂ ਦੇ ਨਦੀਆਂ ਦੇ ਵਿੱਚ ਵੜਨਾ ਇਹ ਸੁਖਾਲਾ ਨਹੀਂ ਗਾ, ਕਿਉਂਕਿ ਜੀ ਅੱਜ ਕੱਲ੍ਹ ਖੜ੍ਹਿਆਂ ਪਾਣੀਆਂ ਦੇ ਵਿੱਚ ਨਹਾਉਣਾ ਬਹੁਤ ਔਖਾ। ਅਸੀਂ ਫੇਰ ਡੂੰਘੇ ਪਾਣੀਆਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਦਰੱਖਤ ਡਿੱਗੇ ਹੋਏ ਆ, ਥੱਲੇ ਬਹੁਤ ਹੀ ਜ਼ਿਆਦਾ ਕਚਰਾ ਵਾ, ਜਦੋਂ ਕਿਸੇ ਵੀ ਡੈੱਡ ਬੋਡੀ ਨੂੰ ਸਰਚ ਕਰਦੇ ਹਾਂ ਤਾਂ ਸਾਨੂੰ ਮਹਿਸੂਸ ਹੁੰਦਾ ਵਾ, ਕਿਉਂਕਿ ਪਾਣੀ ਗੰਧਲਾ ਜੀ, ਦੇਖ ਤਾਂ ਨਹੀਂ ਸਕਦੇ। ਜਦੋਂ ਕੋਈ ਪੈਰਾਂ ਨੂੰ ਚੀਜ਼ ਲੱਗਦੀ ਆ, ਕੱਚ ਵੱਜਦੇ ਆ ਹੱਥਾਂ ਪੈਰਾਂ ਦੇ ਵਿੱਚ, ਸਾਡੇ ਜ਼ਖਮ ਹੋ ਜਾਂਦੇ ਆ ਜੀ। ਅਤੇ ਬਹੁਤ ਹੀ ਜ਼ਿਆਦਾ ਸਾਨੂੰ ਆਪਦਾ ਨਹੀਂ ਪਤਾ ਵੀ ਅਸੀਂ ਨਹਿਰ ਦੇ ਵਿੱਚੋਂ ਨਿਕਲਾਂਗੇ ਜਾਂ ਨਹੀਂ। ਹੁਣ ਜੀ ਗਰਮੀ ਸਾਰੀ ਲੰਘ ਗਈ ਆ ਅਤੇ ਮੈਂ ਘਰੇ ਨਹਾ ਲੈਂਦਾ ਜੀ ਮੋਟਰ ਛੱਡ ਕੇ, ਪਰ ਸਾਡੇ ਨਾਲ ਹੀ ਨਹਿਰ ਜਾਂਦੀ ਆ, ਮੈਂ ਕਦੇ ਉਹਦੇ ਵਿੱਚ ਨਹਾਉਣ ਨਹੀਂ ਗਿਆ। ਸਾਨੂੰ ਮਜਬੂਰੀ ਕਾਰਨ ਹੁਣ ਨਹਿਰ ਦੇ ਵਿੱਚ ਵੜਨਾ ਪੈਂਦਾ ਵਾ। ਅੱਜ ਵੀ ਨੌਜਵਾਨ ਸੰਗਰੂਰ ਤੋਂ ਆ ਕੇ ਸੁਧਾਰ ਨਹਾਉਣ ਲੱਗਿਆ ਨਹਿਰ ਦੇ ਵਿੱਚ ਜੀ, ਡੁੱਬ ਗਿਆ ਉਹ, ਅਤੇ ਉਹਨਾਂ ਦੇ ਘਰੇ ਵੀ ਹਜੇ ਮਾਂ ਬਾਪ ਨੂੰ ਨਹੀਂ ਪਤਾ ਵੀ ਸਾਡਾ ਮੁੰਡਾ ਕਿੱਥੇ ਆ ਕਿੱਥੇ ਨਹੀਂ।
ਇਸ ਮੀਡੀਆ ਤੋਂ ਤੁਹਾਨੂੰ ਵੀ ਸਿੱਖਿਆ ਲੈਣੀ ਚਾਹੀਦੀ ਹੈ, ਸਿੱਖਣਾ ਚਾਹੀਦਾ। ਇਹ ਬਾਈ ਜੀ ਦੱਸਦੇ ਨੇ, ਕਹਿੰਦੇ ਮੈਂ ਖੁਦ ਤੈਰਕ ਆ, ਇੱਕ ਚੰਗਾ ਤੈਰ ਲੈਂਦਾ, ਪਰ ਨਹਿਰਾਂ ਤੋਂ ਨਹੀਂ ਨਹਾਉਂਦਾ। ਜੇ ਨਹਾਉਣਾ ਹੁੰਦਾ, ਗਰਮੀ ਲੱਗਦੀ ਹੈ, ਘਰੇ ਮੋਟਰ 'ਤੇ ਨਹਾਉਂਦੇ ਆ। ਬਾਈ ਜੀ, ਫਿਰ ਕਿੱਥੋਂ ਸੇਫਟੀ, ਤੁਹਾਡੀ ਸੇਫਟੀ ਨੂੰ ਕੌਣ ਦੇਖਦਾ, ਕਿਵੇਂ ਰੱਖਦੇ ਹੋ ਆਪਣੀ ਸੇਫਟੀ ਨੂੰ? ਵੀ ਜ਼ਰੂਰੀ ਵੀ ਨੇ ਡੂੰਘੇ ਪਾਣੀ ਨੇ, ਸਿਲੰਡਰ ਵੀ ਚਾਹੀਦਾ, ਆਕਸੀਜਨ ਦੀ ਵੀ ਲੋੜ ਪੈ ਜਾਂਦੀ ਹੈ, ਤੁਸੀਂ ਪਾਣੀ ਦੇ ਵਿੱਚ ਉਤਰਦੇ ਹੋ, ਤੁਹਾਡਾ ਖਿਆਲ ਕੌਣ ਰੱਖਦਾ ਫਿਰ? ਤੁਸੀਂ ਤਾਂ ਲੋਕਾਂ ਦੀਆਂ ਜਾਨਾਂ ਬਚਾ ਰਹੇ ਹੋ।
ਅਸੀਂ ਬਸ ਪਰਮਾਤਮਾ ਦੇ ਆਸਰੇ ਅਸੀਂ ਵੀ ਤੁਰੇ ਫਿਰਦੇ ਹਾਂ ਜੀ, ਪਰ ਸਾਨੂੰ ਥੋੜ੍ਹਾ ਜਿਹਾ ਤਜਰਬਾ ਜ਼ਰੂਰ ਆ ਵੀ ਅਸੀਂ ਕਿਵੇਂ ਆਪਦੀ ਜਾਨ ਬਚਾਉਣੀ ਆ, ਵੀ ਸਾਨੂੰ ਹੁਣ ਉੱਪਰ ਜਾਣਾ ਚਾਹੀਦਾ, ਇੰਨਾ ਕੁ ਸਾਨੂੰ ਤਜਰਬਾ ਹੈਗਾ। ਅਤੇ ਬਾਕੀ ਜੀ ਜੋ ਆਪਾਂ ਪਰਮਾਤਮਾ ਦੀ ਸੇਵਾ ਲਾਈ ਆ ਉਹ ਕਰੀ ਜਾਂਦੇ ਹਾਂ ਜੀ। ਲੋਕ ਮਾਂ ਪਿਓ ਨੂੰ ਅਖੀਰਲੀ ਵਾਰ ਹੈ ਨਾ ਉਹਨਾਂ ਦੇ ਡੈੱਡ ਬੋਡੀਆਂ ਕੱਢ ਕੇ ਦੇ ਰਹੇ ਹਾਂ। ਕਈ ਵਾਰ ਕੋਈ ਲਵਾਰਸ ਡੈੱਡ ਬੋਡੀ ਵੀ ਆ ਜਾਂਦੀ ਆ, ਉਸ ਨੂੰ ਵੀ ਅਸੀਂ ਉਹਨਾਂ ਦੇ ਪਰਿਵਾਰ ਤੱਕ ਪਹੁੰਚਾਉਂਦੇ ਹਾਂ ਅਖੀਰਲੀ ਵਾਰ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਵੀ ਸਾਡਾ ਪੁੱਤ ਦੁਨੀਆ 'ਤੇ ਨਹੀਂ ਰਿਹਾ। ਕਈ ਵਾਰੀ ਇੱਦਾਂ ਹੁੰਦਾ ਜੀ, ਜਦੋਂ ਡੈੱਡ ਬੋਡੀ ਨਹੀਂ ਮਿਲਦੀ ਤਾਂ ਸਾਰੀ ਉਮਰ ਉਹਨਾਂ ਨੂੰ ਝੋਰਾ ਲੱਗਿਆ ਰਹਿੰਦਾ ਵੀ ਸਾਡਾ ਪੁੱਤ ਕਿੱਥੇ ਆ ਕਿੱਥੇ ਨਹੀਂ।
ਠੀਕ ਹੈ। ਬੰਟੀ ਬਾਈ, ਤੁਸੀਂ ਦੱਸਦੇ ਹੋ ਕਈ ਮਾਵਾਂ ਦੇ ਪੁੱਤ ਤੁਸੀਂ ਨਹਿਰਾਂ ਦੇ ਵਿੱਚੋਂ ਕੱਢਦੇ ਹੋ, ਤੁਹਾਡੀ ਮਾਂ ਵੀ ਤੁਹਾਨੂੰ ਰੋਕਦੀ ਹੋਣੀ ਆ ਵੀ ਪੁੱਤ ਇਹ ਕੀ ਕਰਨ ਲੱਗ ਗਿਆ, ਤੇ ਉਹ ਮਾਂ ਦਾ ਵੀ ਦਿਲ ਧੜਕਦਾ ਹੋਣਾ, ਉਹ ਨਹੀਂ ਰੋਕਦੇ ਫਿਰ ਤੁਸੀਂ ਵੀ ਤੂੰ?
ਸਾਨੂੰ ਜੀ ਹਰ ਰੋਜ਼ ਹੀ ਗਾਲਾਂ ਪੈਂਦੀਆਂ ਜੀ, ਘਰ ਦੇ ਤਾਂ ਬਹੁਤ ਜ਼ਿਆਦਾ ਸਾਨੂੰ ਜਾਣੀ ਇਹ ਕੰਮਾਂ ਤੋਂ ਰੋਕਦੇ ਆ, ਪਰ ਜਦੋਂ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਅਸੀਂ ਤੁਹਾਡੇ ਪੁੱਤ ਹਾਂ, ਤੁਹਾਨੂੰ ਇੰਨਾ ਦੁੱਖ ਆ ਵੀ ਕਈ ਮਾਵਾਂ ਰੋ ਰਹੀਆਂ। ਹੁਣ ਮੈਨੂੰ ਜੀ ਫੋਨ ਆਉਂਦਾ ਕਈ ਵਾਰ ਵੀ ਇੱਕ ਭੈਣ ਨੇ ਫੋਨ ਲਾਇਆ, ਕਹਿੰਦੀ ਬੰਟੀ ਵੀਰੇ ਵੀ ਮੈਨੂੰ ਮੇਰਾ ਭਰਾ ਵੀ ਜਿਉਂਦਾ ਨਹੀਂ, ਮੈਂ ਤੇਥੋਂ ਲੱਭ ਭਾਲਦੀ ਵੀ ਉਹਦੀ ਡੈੱਡ ਬੋਡੀ ਲੱਭ ਕੇ ਦੇ ਦੇ, ਵੀ ਅੱਜ ਇੱਕ ਮਹੀਨਾ ਹੋ ਗਿਆ ਵੀ ਉਹਦਾ ਕੁਛ ਪਤਾ ਨਹੀਂ ਲੱਗਿਆ।
ਅਜਿਹੇ ਹਾਲਾਤ ਹੋ ਜਾਂਦੇ ਨੇ ਬੰਟੀ, ਜਦੋਂ ਤੁਸੀਂ ਜਾਂਦੇ ਹੋ ਤੁਹਾਨੂੰ ਫੋਨ ਆਉਂਦੇ ਨੇ, ਪਰਿਵਾਰ ਨਹੀਂ ਦੇਖਿਆ ਜਾਂਦਾ, ਹਾਲਾਤ ਇਹੋ ਜਿਹੇ ਹੋ ਜਾਂਦੇ ਨੇ, ਕਈ ਵਾਰੀ ਬਹੁਤ ਹੀ ਗਮਹੀਣ ਮਾਹੌਲ ਹੋ ਜਾਂਦਾ, ਬਹੁਤ ਹੀ ਅੱਖਾਂ ਦੇ ਵਿੱਚ ਮੈਨੂੰ ਲੱਗਦਾ ਤੁਹਾਡੇ ਹੁਣ ਵੀ ਹੰਝੂ ਜਿਹੇ ਆ ਰਹੇ ਨੇ ਉਹ ਚੀਜ਼ਾਂ ਚੇਤੇ ਕਰਕੇ ਜਦੋਂ ਪਰਿਵਾਰਾਂ ਨੂੰ ਦੇਖਦੇ ਹੋ।
ਹਾਂਜੀ, ਬਹੁਤ ਲੋਕ ਜੀ ਪਤਾ ਨਹੀਂ ਸਮਝ ਕਿਉਂ ਨਹੀਂ ਰਹੇ ਨੌਜਵਾਨ ਵੀਰ ਜੀ। ਸਾਨੂੰ ਇੰਨਾ ਔਖਾ ਲੱਗਦਾ ਉਹਨਾਂ ਨੂੰ ਡੈੱਡ ਬੋਡੀਆਂ ਕੱਢਣੀਆਂ ਜੀ, ਉਹਨਾਂ ਦੇ ਪਰਿਵਾਰ ਨੂੰ ਜਦੋਂ ਅਸੀਂ ਸੌਂਪਦੇ ਹਾਂ ਜੀ, ਸਾਡੇ ਖੁਦ ਅੱਖਾਂ 'ਚ ਪਾਣੀ ਆ ਜਾਂਦਾ ਵੀ ਇਹ ਪਰਮਾਤਮਾ ਨੇ ਕੀ ਕਰਤਾ। ਪਰ ਮੈਂ ਇਹੀ ਕਹਿੰਦਾ ਜੀ, ਇਹ 'ਚ ਰੱਬ ਦਾ ਕੋਈ ਦੋਸ਼ ਨਹੀਂ, ਜਦੋਂ ਆਪਾਂ ਨੂੰ ਖੁਦ ਨੂੰ ਪਤਾ ਵਾ ਜੀ ਆਪਾਂ ਨੂੰ ਨਹਾਉਣਾ ਨਹੀਂ ਆਉਂਦਾ।
ਕਹਿੰਦੇ ਮੌਤ ਆ ਜੇ ਨਹੀਂ ਤੁਹਾਨੂੰ ਤੈਰੀ ਆਉਂਦੀ।
ਹਾਂਜੀ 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 ਬਿਲਕੁਲ। ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਵੀ ਕਰਦਾ ਵੀ ਤੈਰਨਾ ਜ਼ਰੂਰ ਸਿੱਖੋ। ਕੋਈ ਜਿੱਥੇ 4 ਤੋਂ 5 ਫੁੱਟ ਪਾਣੀ ਆ ਉੱਥੇ ਤੈਰਨਾ ਜ਼ਰੂਰ ਸਿੱਖੋ, ਨਾ ਕਿ ਜ਼ਿਆਦਾ ਡੂੰਘੇ ਪਾਣੀਆਂ ਦੇ ਵਿੱਚ ਨਹਾਓ ਨਾ। ਸਾਰੇ ਭੈਣ ਭਰਾਵਾਂ ਅੱਗੇ ਬੇਨਤੀ ਕਰਦਾ ਜੀ, ਮੈਂ ਹਰ ਰੋਜ਼ ਵੀਡੀਓ ਪਾਉਂਦਾ ਵੀ ਭੈਣ ਭਰਾ ਨਾ ਡੂੰਘੇ ਪਾਣੀਆਂ ਦੇ ਵਿੱਚ ਨਹਾਇਆ ਕਰੋ, ਪਰ ਨਹੀਂ ਕੋਈ ਜੀ ਇੱਦਾਂ ਵੀਡੀਓ ਸ਼ੇਅਰ ਵੀ ਨਹੀਂ ਕਰਦਾ ਕਈ ਵਾਰ ਜੀ ਇੱਦਾਂ ਦੀਆਂ ਵੀਡੀਓ।
ਠੀਕ ਹੈ, ਠੀਕ ਹੈ, ਐਪਰੀਸ਼ੀਏਟ ਜ਼ਰੂਰ ਕਰ ਦਿਆ ਕਰੋ ਯਾਰ, ਇਹੋ ਜਿਹੇ ਨੌਜਵਾਨ ਨੇ ਜੋ ਸੇਵਾਵਾਂ ਕਰ ਰਹੇ ਨੇ, ਬਿਨਾਂ ਲਾਲਚ ਤੋਂ ਬਿਨਾਂ ਪੈਸੇ ਤੋਂ ਸੇਵਾਵਾਂ ਕਰ ਰਹੇ ਨੇ। ਫਿਰ ਬਾਈ ਗੱਲ ਕਰ ਲਈਏ ਆਪਾਂ ਕਿੱਥੇ ਕਿੱਥੇ ਸੇਵਾਵਾਂ ਤੁਸੀਂ ਕਰ ਚੁੱਕੇ ਹੋ, Punjab Di gall ਕਰ ਲਈਏ, ਪੰਜਾਬ ਤੋਂ ਬਾਹਰ ਗਏ ਹੋ, ਕਿੰਨੀਆਂ ਕੁ ਹੁਣ ਤੱਕ ਲਾਸ਼ਾਂ ਲੱਭ ਚੁੱਕੇ ਹੋ ਨਹਿਰਾਂ ਦੇ ਵਿੱਚੋਂ?
ਅਸੀਂ ਸਰ ਜੀ ਕੋਈ ਗਿਣਤੀ ਤਾਂ ਹੈ ਨਹੀਂ, ਕਈ ਡੈੱਡ ਬੋਡੀਆਂ ਚੱਕ ਕੱਢ ਚੁੱਕੇ ਹਾਂ ਜੀ, ਕਿਤੇ ਕਈਆਂ ਦੀਆਂ ਜਾਨਾਂ ਬਚਾ ਚੁੱਕੇ ਹਾਂ, ਕਈ ਲਵਾਰਸ ਡੈੱਡ ਬੋਡੀਆਂ ਉਹਨਾਂ ਦੇ ਪਰਿਵਾਰ ਨੂੰ ਦੇ ਚੁੱਕੇ ਹਾਂ ਜੀ ਕੱਢ ਕੇ। ਅਤੇ ਸ੍ਰੀ ਫਤਿਹਗੜ੍ਹ ਸਾਹਿਬ ਵੀ ਅਸੀਂ ਜਾ ਕੇ ਆਏ ਹਾਂ ਜੀ। ਸ੍ਰੀ ਫਤਿਹਗੜ੍ਹ ਸਾਹਿਬ ਤੋਂ ਜੀ ਹਰਿਆਣਾ, ਰਾਜਸਥਾਨ, ਫਤਿਹਾਬਾਦ ਅਤੇ ਸ੍ਰੀ ਮੁਕਤਸਰ ਸਾਹਿਬ ਵੀ ਜਾ ਕੇ ਆਏ ਹਾਂ ਜੀ, ਅਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਵੀ, ਮਾਨਸਾ ਜ਼ਿਲ੍ਹੇ ਦੇ ਵਿੱਚ ਵੀ।
ਠੀਕ ਹੈ। ਕਦੇ ਅਜਿਹਾ ਵੀ ਹੋਇਆ ਹੋਣਾ, ਬਹੁਤ ਹਾਲਾਤ ਮਾੜੇ ਹੋਣਗੇ, ਬਹੁਤ ਮੁਸ਼ਕਲ ਤੁਹਾਨੂੰ ਵੀ ਆਈ ਹੋਣੀ ਆ, ਡੂੰਘਾ ਪਾਣੀ ਹੋਣਾ, ਫਿਰ ਰੋਟੀ ਪਾਣੀ ਵੀ ਕਈ ਵਾਰੀ ਤਾਂ ਨਹੀਂ ਖਾ ਸਕਦੇ ਤੁਸੀਂ ਟਾਈਮ ਦੇ ਨਾਲ, ਉੱਧਰੋਂ ਪਰਿਵਾਰ ਦਾ ਪ੍ਰੈਸ਼ਰ ਵੀ ਨਹੀਂ ਯਾਰ ਕਾਕਾ ਤੁਸੀਂ ਆਹ ਕੰਮ ਕਰ ਲਓ ਪਹਿਲਾਂ, ਪਰਿਵਾਰ ਨੂੰ ਆਪਣੇ ਬੱਚੇ ਚਾਹੀਦੇ ਨੇ, ਕਈ ਵਾਰੀ ਅਜਿਹੇ ਹਾਲਾਤ ਵੀ ਹੋ ਜਾਂਦੇ ਨੇ, ਰਾਤ ਨੂੰ ਹਨੇਰਾ ਹਨੇਰਾ ਵੀ ਹੋ ਜਾਂਦਾ, ਬਹੁਤ ਟਾਈਮ ਹੋ ਜਾਂਦਾ।
ਨਹੀਂ, ਅਸੀਂ ਕਈ ਵਾਰ ਜੀ ਜਦੋਂ ਨਹਿਰਾਂ ਦੇ ਉੱਪਰ ਜਾਂਦੇ ਹਾਂ, ਕਈ ਵਾਰ ਨਹਿਰਾਂ ਦੇ ਉੱਪਰ ਹੀ ਦਿਨ ਗੁਜ਼ਾਰੇ ਆ ਜੀ। ਸ੍ਰੀ ਮੁਕਤਸਰ ਸਾਹਿਬ ਜਦੋਂ ਗਏ ਹਾਂ ਜੀ, ਨਹਿਰਾਂ ਦੇ ਉੱਪਰ ਹੀ ਰਹਿੰਦੇ ਸੀਗੇ। ਅਤੇ ਅੱਜ ਜਦੋਂ ਦੇ ਅਸੀਂ ਇੱਥੇ ਆਏ ਹਾਂ ਜੀ, ਮੁੰਡੇ ਸਰਚ ਕਰਦੇ ਹਾਂ ਅਤੇ ਸਾਨੂੰ 3-4 ਘੰਟੇ ਹੋ ਗਏ ਸਰਚ ਕਰਦਿਆਂ ਨੂੰ, ਸਿਰਫ ਇੱਕ ਪਾਣੀ ਪੀਤਾ ਜੀ, ਉਸ ਤੋਂ ਇਲਾਵਾ ਕੁਛ ਨਹੀਂ ਖਾਧਾ ਪੀਤਾ। ਜਦੋਂ ਹੀ ਫੋਨ ਆਇਆ ਜੀ ਉਦੋਂ ਹੀ ਇੱਥੇ ਤੁਰੰਤ ਪਹੁੰਚ ਗਏ ਹਾਂ। ਅਤੇ ਕਈ ਵਾਰ ਜੀ ਅਸੀਂ ਮਤਲਬ ਕਿ ਹਾਲੇ ਤੱਕ ਜੀ ਜਿੰਨੀਆਂ ਵੀ ਡੈੱਡ ਬੋਡੀਆਂ ਕੱਢੀਆਂ ਵਾ, ਕਿਸੇ ਤੋਂ ਹਾਲੇ ਤੱਕ ਕੋਈ ਪੈਸਾ ਨਹੀਂ ਲਿਆ ਜੀ।
ਜਿਵੇਂ ਜਦੋਂ ਕੋਈ ਜੀ ਅਸੀਂ ਟੀਮ ਸੱਦਦੇ ਹਾਂ ਬਾਹਰੋਂ, ਉਹਨਾਂ ਨੂੰ ਪੈਸੇ ਜ਼ਰੂਰ ਲੈ ਕੇ ਦਿੰਦੇ ਹਾਂ।
ਉਹ ਤਾਂ ਆਪ ਨਹੀਂ ਪੈਸੇ ਲੈਂਦੇ ਕੋਈ।
ਹਾਂਜੀ, ਆਪ ਖੁਦ ਪੈਸੇ ਨਹੀਂ ਲੈਂਦੇ ਜੀ ਅਸੀਂ। ਜੇ ਕਿਸੇ ਨੇ ਪੈਸੇ ਭੈਣ ਭਰਾ ਨੇ ਦਿੱਤੇ ਆ, ਉਹਦੇ ਅਸੀਂ ਜੀ ਆਕਸੀਜਨ ਸਿਲੰਡਰ 4 ਘਰੇ ਲਿਆਂਦੇ ਪਏ ਆ ਅਤੇ ਉਹਨਾਂ ਦਾ ਜਿਹੜਾ ਉਤਲਾ ਸਮਾਨ, ਹਾਂਜੀ, ਉਹਦਾ ਉਤਲਾ ਸਮਾਨ ਆ ਹੌਲੀ ਹੌਲੀ ਉਹ ਵੀ ਜ਼ਰੂਰ ਅਸੀਂ ਕਿੱਟ ਦਾ ਸਮਾਨ।
ਸਮਾਨ ਲੈ ਲੈਂਦੇ। ਅੱਛਾ, ਕਿਸੇ ਸੰਸਥਾ ਨੇ ਨਹੀਂ, ਕਿਸੇ ਨੇ ਤੁਸੀਂ ਇੰਨੀਆਂ ਲਾਸ਼ਾਂ ਕੱਢ ਕੇ ਕਿਸੇ ਕੋਈ ਅਜਿਹਾ ਨਹੀਂ ਇਨਸਾਨ ਸਾਹਮਣੇ ਆਇਆ ਵੀ ਭਾਈ ਤੁਹਾਨੂੰ ਕੋਈ ਪਿੰਡ ਵਾਲਾ ਆ ਜਾਂਦਾ, ਕੋਈ ਬਾਹਰਲੀ ਸੰਸਥਾ ਆ ਜਾਂਦੀ ਹੈ, ਕੋਈ ਪੰਜਾਬ ਦੀ ਅਜਿਹੀ ਸੰਸਥਾ, ਭਾਈ ਤੁਹਾਨੂੰ ਆਹ ਸਮਾਨ ਲੈ ਲੈਂਦੇ ਹਾਂ, ਆਹ ਸੇਫਟੀ ਕਿੱਟਾਂ ਲੈ ਲਓ ਤੁਸੀਂ ਆਪਣੇ ਕੋਲੇ, ਕੋਈ ਵੀ ਨਹੀਂ ਮਿਲਿਆ ਹਜੇ ਤੱਕ?
ਨਹੀਂ ਜੀ, ਸਾਨੂੰ ਗੁਰਮਲਾਪ ਭਰਾ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਕਿੱਟ ਲਈ ਪੈਸੇ ਦਿੱਤੇ ਸੀ ਅਤੇ ਸਤਨਾਮ ਆਸਟ੍ਰੇਲੀਆ ਨੇ ਸਾਨੂੰ ਜੀ 33,000 ਰੁਪਈਆ ਉਹਨਾਂ ਨੇ ਵੀ ਦਿੱਤਾ ਸੀ ਅਤੇ ਇੱਕ ਗਾਗੇਵਾਲ ਦੀ ਬੁੜੀ ਕੱਢੀ ਸੀਗੀ ਜੀ, ਉਹਨਾਂ ਨੇ ਵੀ ਕੁਛ ਪੈਸੇ ਸਾਨੂੰ ਕਿੱਟ ਲਈ ਦਿੱਤੇ ਸੀ ਅਤੇ 5,000 ਰੁਪਈਆ ਜੀ ਮੈਨੂੰ ਲੱਖੇ ਦੇ ਮੁੰਡੇ ਡਿੱਗ ਪਏ ਸੀ ਨੌਜਵਾਨ ਜੀ, ਗੱਡੀ ਸਮੇਤ ਹੀ ਡਿੱਗ ਪਏ ਸੀ। ਦੋ ਦੀਆਂ ਮੈਂ ਜਾਨਾਂ ਰਾਤ ਨੂੰ ਠੰਡ ਦੇ ਵਿੱਚ ਬਚਾ ਲਈਆਂ ਸੀ ਅਤੇ ਦੋ ਮੁੰਡੇ, 4 ਜਾਣੇ ਸੀਗੇ ਜੀ, ਦੋ ਮਰ ਗਏ ਸੀਗੇ। ਅਤੇ ਹੋਰ ਬਾਕੀ ਇੱਕ ਵੀਡੀਓ ਪਾਈ ਸੀ ਮੁਕਤਸਰ ਸਾਹਿਬ ਤੋਂ ਜੀ, ਅਤੇ ਸਾਨੂੰ ਬਹੁਤ ਭਰਾਵਾਂ ਦਾ ਫੋਨ ਵੀ ਆਇਆ ਵੀ ਇਹ ਕਿੱਟ ਕਿੰਨੇ ਦੀ ਆ, ਵੀ ਅਸੀਂ ਤੈਨੂੰ ਲੈ ਕੇ ਦੇਵਾਂਗੇ। ਪਰ ਜੀ ਮੈਨੂੰ ਜਿਹੜੇ ਭਰਾਵਾਂ ਨੇ ਪੈਸੇ ਭੇਜੇ ਆ 8 ਤੋਂ 9,000 ਰੁਪਈਏ ਤੱਕ, ਕਈਆਂ ਨੇ ਜੀ, ਕਿਸੇ ਨੇ 100 ਰੁਪਈਆ ਭੇਜਿਆ, ਕਿਸੇ ਨੇ 50, ਇੱਦਾਂ ਮੇਰੇ ਭਰਾਵਾਂ ਨੇ ਸਾਰਿਆਂ ਨੇ ਸੇਵਾ ਕੀਤੀ ਆ ਜੀ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ ਅਤੇ ਉਸ ਤੋਂ ਇਲਾਵਾ ਸਾਨੂੰ ਹੋਰ ਕਿਸੇ ਦੇ ਪੈਸੇ ਨਹੀਂ ਆਏ ਜੀ।
ਠੀਕ ਹੈ, ਠੀਕ ਹੈ। ਤੁਸੀਂ ਲੋਕਾਂ ਨੂੰ ਕਹਿ ਤਾਂ ਰਹੇ ਹੋ ਵੀ ਨਹਿਰਾਂ 'ਤੇ ਨਾ ਜਾਵੋ, ਘਰੇ ਨਾ ਆਵੋ। ਜੇ ਗੱਲ ਕਰ ਲਈਏ ਤੁਹਾਡਾ ਸੰਪਰਕ ਨੰਬਰ ਕਿੰਨਾ ਵਾ, ਕਿੱਥੇ ਤੁਹਾਨੂੰ ਮਿਲਿਆ ਜਾ ਸਕਦਾ, ਜਾਂ ਤੁਹਾਡਾ ਕੋਈ ਫੇਸਬੁੱਕ ਹੋਵੇ ਜਾਂ ਇੰਸਟਾਗ੍ਰਾਮ 'ਤੇ ਕੋਈ ID ਹੋਵੇ, ਜ਼ਰੂਰ ਸਾਨੂੰ ਦੱਸ ਦਿਓ, ਲੋਕਾਂ ਤੱਕ ਪਹੁੰਚ ਜਾਵੇ, ਤੁਹਾਡੀ ID ਜ਼ਰੂਰ ਪਹੁੰਚ ਜਾਵੇ, ਦੱਸ ਦਿਓ ਜ਼ਰੂਰ।
ਮੇਰਾ ਜੀ ਇੰਸਟਾਗ੍ਰਾਮ ਦੀ ID ਆ ਜੀ ਬੰਟੀ ਸਿੰਘ ਧਾਲੀਵਾਲ ਜੀ ਅਤੇ ਫੇਸਬੁੱਕ ਦੀ ID ਆ ਬੰਟੀ ਸਿੰਘ ਡੱਲਾ ਪੰਜਾਬੀ ਦੇ ਵਿੱਚ ਜੀ ਅਤੇ ਫੇਸਬੁੱਕ 'ਤੇ ਬੰਟੀ ਗੋਤਾਖੋਰ। ਅਤੇ ਮੇਰਾ ਨੰਬਰ ਆ ਜੀ 8264704259, 8264704259।
ਠੀਕ।
ਮੈਂ ਸਾਰਿਆਂ ਅੱਗੇ ਬੇਨਤੀ ਕਰਦਾ ਵੀ ਮੇਰੇ ਤੱਕ ਪਰਮਾਤਮਾ ਨਾ ਕਰੇ ਕਿਸੇ ਨੂੰ ਲੋੜ ਪਾਵੇ, ਪਰ
ਜੇਕਰ ਲੋੜ ਪੈ ਜਾਂਦੀ ਹੈ ਬੁਰੇ ਵਕਤ 'ਚ।
ਹਾਂਜੀ ਆਪਾਂ ਤੁਹਾਡੀ ਸੇਵਾ ਦੇ ਲਈ ਹਾਜ਼ਰ ਹਾਂ, ਪਰ ਪਰਮਾਤਮਾ ਕਰੇ ਨਾ ਹੀ ਮੇਰੇ ਤੱਕ ਲੋੜ ਪਾਵੇ ਕਿਸੇ ਨੂੰ। ਅਤੇ ਸਾਰੇ ਭੈਣ ਭਰਾਵਾਂ ਅੱਗੇ ਵੀ ਬੇਨਤੀ ਆ, ਡੂੰਘੇ ਪਾਣੀਆਂ ਦੇ ਵਿੱਚ ਨਾ ਨਹਾਉਣ ਜਾਇਆ ਕਰੋ ਜੀ, ਜੇਕਰ ਨਹੀਂ ਨਹਾਉਣਾ ਆਉਂਦਾ।
ਵੱਖ-ਵੱਖ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ, ਵੱਖ-ਵੱਖ ਵੀਡੀਓ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਹਿੰਦੇ ਹਾਂ। ਜ਼ਰੂਰ ਚੰਗੀਆਂ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ, ਫਾਰਵਰਡ ਜ਼ਰੂਰ ਕਰ ਦਿਆ ਕਰੋ, ਤਾਂ ਜੋ ਇਹ ਜਾਣਕਾਰੀ ਲੋਕਾਂ ਤੱਕ ਪਹੁੰਚ ਸਕੇ। ਇਹ ਜਿਹੜਾ ਨੌਜਵਾਨ ਦੇ ਨਾਲ ਗੱਲਬਾਤ ਕੀਤੀ, ਬਿਨਾਂ ਕਿਸੇ ਪੈਸੇ ਲਏ ਤੋਂ ਸੇਵਾ ਕਰ ਰਿਹਾ ਹੈ, ਮਨੁੱਖਤਾ ਦੀ ਸੇਵਾ ਕਰ ਰਿਹਾ, ਮਨੁੱਖ ਦੇ ਨਾਲ ਖੜਾ ਹੈ, ਬਿਨਾਂ ਪੈਸੇ ਲਏ ਤੋਂ ਕਈ ਜਾਨਾਂ ਵੀ ਬਚਾ ਚੁੱਕਿਆ, ਕਈ ਜਾਨਾਂ ਲਾਸ਼ਾਂ ਨਹਿਰ ਦੇ ਵਿੱਚੋਂ ਕੱਢ ਵੀ ਚੁੱਕਿਆ, ਪਰ ਪੈਸੇ ਕਿਸੇ ਤੋਂ ਨਹੀਂ ਲੈਂਦਾ। ਜੇਕਰ ਕੋਈ ਦੇ ਵੀ ਦਿੰਦਾ, ਆਪਣਾ ਸਮਾਨ ਲੈ ਲੈਂਦਾ। ਬਿਨਾਂ ਸੇਫਟੀ ਕਿੱਟਾਂ ਤੋਂ ਇਹ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਕਈ ਜਾਨਾਂ ਬਚਾਉਂਦਾ ਹੈ। ਅਜਿਹੀਆਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।